ਸਾ ਰੇ ਗਾ ਮਾ ਪਾ ਮਾ ਪਾ ਧਾ ਪਾ ਮਾ ਪਾ ਗਾ ਮਾ ਰੇ ਸਾ ਧਾ ਨੀ ਰੇ ਸਾ।
ਅੱਖਾਂ ਦੀ ਰੋਸ਼ਨੀ ਕਿੰਨੇ ਟਾਈਮ ਤੱਕ ਰਹੀ ਤੇ ਕਿੰਨੇ ਟਾਈਮ ਤੋਂ ਬਾਅਦ ਜਿਹੜੀ ਇਹ ਚਲੀ ਗਈ?
ਇਹ ਪ੍ਰੋਬਲਮ ਮੈਨੂੰ ਵੈਸੇ ਤੇ ਬਚਪਨ ਤੋਂ ਹੀ ਹੈਗੀ ਹੈ, ਲੇਕਿਨ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ ਹੈਗੀ ਕਿ ਆਪਾਂ ਕਿ ਕਿਸੇ ਨੂੰ ਇਹ ਇਹ ਲੱਗੇ ਕਿ ਜਾਂ ਮੈਨੂੰ ਲੱਗੇ ਕਿ ਮੈਂ ਬਲਾਈਂਡ ਹੋ।
ਹੂੰ
ਆਪਣਾ ਜੋ ਵੀ ਦਿਨਚਰਿਆ ਬੜੀ ਅੱਛੀ ਤਰੀਕੇ ਨਾਲ ਕਰਦਾ, ਈਵਨ ਕਿ ਸਕੂਟਰ ਕਾਰ ਚਲਾ ਲੈਂਦਾ ਸੀ ਮੈਂ ਤੇ ਜਾਂ ਫਿਰ ਕ੍ਰਿਕਟ ਵੀ ਖੇਲਦਾ ਸੀ।
ਹੂੰ
ਨੌਂ ਔਰ ਦਸ ਈਅਰ ਜਾਂ ਸਮਝ ਲਓ ਕਿ ਜ਼ਿਆਦਾ ਜ਼ਿਆਦਾ ਪੰਜ ਛੇ ਸਾਲ ਸਮਝ ਲਓ, ਤੇ ਮੈਨੂੰ ਇੱਦਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਮੈਨੂੰ ਹੁਣ ਕਿਸੇ ਦੀ ਸਹਾਇ ਸਹਾਇਤਾ ਦੀ ਲੋੜ ਹੈਗੀ, ਮੈਨੂੰ ਟੱਚ ਕਰਨਾ ਪੈਂਦਾ ਕਿਸੇ ਨੂੰ।
ਹੂੰ ਜੀ ਜ਼ਰੂਰਤ ਹੈ, ਜੀ।
ਸੰਗੀਤ ਦੀ ਜਿੱਥੇ ਤੱਕ ਗੱਲ ਹੈ, ਉਹ ਮੈਂ ਇਹ ਮੇਰਾ ਪੈਸ਼ਨ ਹੈਗਾ ਤੇ ਮੈਂ ਇਹਨੂੰ ਬਹੁਤ ਪਿਆਰ ਕਰਦਾ ਵਾਂ।
ਹੂੰ ਹੂੰ
ਹਾਰਮੋਨੀਅਮ ਵੀ ਸਿੱਖਿਆ ਨਹੀਂ, ਮੈਂ ਆਪਣੇ ਹੀ ਪਰਮਾਤਮਾ ਨੇ ਸਮਝ ਲਓ ਕਿ ਗੋਡ ਗਿਫਟ ਸਮਝ ਲਓ ਜਾਂ singing ਜੋ ਕਰਦਾ ਹੈਗਾ ਗੋਡ।
ਹੂੰ ਸੋ ਸਰ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤੁਹਾਡੀ ਜ਼ਿੰਦਗੀ ਬਾਰੇ। ਪਹਿਲਾਂ ਤਾਂ ਸਰ ਇਹ ਦੱਸੋ, ਅੱਖਾਂ ਦੀ ਰੋਸ਼ਨੀ ਕਿੰਨੇ ਟਾਈਮ ਤੱਕ ਰਹੀ ਤੇ ਕਿੰਨੇ ਟਾਈਮ ਤੋਂ ਬਾਅਦ ਜਿਹੜੀ ਇਹ ਚਲੀ ਗਈ?
ਹਾਂ ਨੇਹਾ ਜੀ, ਇਸ ਤਰ੍ਹਾਂ ਕਿ ਇਹ ਪ੍ਰੋਬਲਮ ਮੈਨੂੰ ਵੈਸੇ ਤੇ ਬਚਪਨ ਤੋਂ ਹੀ ਹੈਗੀ ਹੈ, ਲੇਕਿਨ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ ਹੈਗੀ ਕਿ ਆਪਾਂ ਕਿ ਕਿਸੇ ਨੂੰ ਇਹ ਇਹ ਲੱਗੇ ਕਿ ਜਾਂ ਮੈਨੂੰ ਲੱਗੇ ਕਿ ਮੈਂ ਬਲਾਈਂਡ ਹੋ ਹੋ ਰਿਹਾ ਵਾਂ।
ਹੂੰ ਹੂੰ
ਆਪਣਾ ਮੈਂ ਕੰਮ ਬਹੁਤ ਵਧੀਆ, ਆਪਣਾ ਜੋ ਵੀ ਦਿਨਚਰਿਆ ਬੜੀ ਅੱਛੀ ਤਰੀਕੇ ਨਾਲ ਕਰਦਾ, ਈਵਨ ਕਿ ਸਕੂਟਰ ਕਾਰ ਚਲਾ ਲੈਂਦਾ ਸੀ ਮੈਂ ਤੇ ਜਾਂ ਫਿਰ ਕ੍ਰਿਕਟ ਵੀ ਖੇਲਦਾ ਸੀ।
ਹੂੰ ਹੂੰ
ਤੇ ਇਹ ਸਿੰਸ ਟੂ ਨੌਂ ਔਰ ਦਸ ਈਅਰ ਜਾਂ ਸਮਝ ਲਓ ਕਿ ਜ਼ਿਆਦਾ ਜ਼ਿਆਦਾ ਪੰਜ ਛੇ ਸਾਲ ਸਮਝ ਲਓ, ਤੇ ਮੈਨੂੰ ਇੱਦਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਮੈਨੂੰ ਹੁਣ ਕਿਸੇ ਦੀ ਸਹਾਇ ਸਹਾਇਤਾ ਦੀ ਲੋੜ ਹੈਗੀ, ਮੈਨੂੰ ਟੱਚ ਕਰਨਾ ਪੈਂਦਾ ਕਿਸੇ ਨੂੰ।
ਹੂੰ ਜੀ ਜ਼ਰੂਰਤ ਹੈ, ਜੀ।
ਤੇ ਕੁੱਲ ਮਿਲਾ ਕੇ ਮੇਰਾ ਇਸ ਤਰ੍ਹਾਂ ਹੀ ਬਿਜ਼ਨਸ ਵੀ ਮੈਂ ਕਰਦਾ ਰਿਹਾ, ਐਲਬਮ ਵੀ ਬਣਾਉਂਦੇ ਸੀ ਅਸੀਂ, ਸਾਹੀ ਚਿੱਠੀ ਬਣਾਉਂਦੇ ਹਾਂ, ਹੁਣ ਵੀ ਥੋੜ੍ਹਾ ਬਹੁਤਾ ਕਰਦਾ ਮੈਂ ਕੰਮ।
ਹੂੰ ਹੂੰ ਹੂੰ
ਤੇ ਜਿਹੜਾ ਸੰਗੀਤ ਦੀ ਜਿੱਥੇ ਤੱਕ ਗੱਲ ਹੈ, ਉਹ ਮੈਂ ਇਹ ਮੇਰਾ ਪੈਸ਼ਨ ਹੈਗਾ ਤੇ ਮੈਂ ਇਹਨੂੰ ਬਹੁਤ ਪਿਆਰ ਕਰਦਾ ਵਾਂ।
ਹੂੰ ਹੂੰ ਹੂੰ
ਬਾਂਸੁਰੀ ਵੀ ਮੈਂ ਸਿੱਖਿਆ ਨਹੀਂ ਆ, ਹਾਰਮੋਨੀਅਮ ਵੀ ਸਿੱਖਿਆ ਨਹੀਂ, ਮੈਂ ਆਪਣੇ ਹੀ ਪਰਮਾਤਮਾ ਨੇ ਸਮਝ ਲਓ ਕਿ ਗੋਡ ਗਿਫਟ ਸਮਝ ਲਓ ਜਾਂ singing ਜੋ ਕਰਦਾ ਹੈਗਾ ਗੋਡ।
ਹੂੰ ਹੂੰ
ਜਿਹੜੇ ਜਨਮ ਤੋਂ ਹੀ ਬਲਾਈਂਡ ਹੁੰਦੇ ਨੇ ਨਾ, ਉਹਨਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਹੁੰਦਾ ਕਿ ਲੈ ਵੀ ਮੈਂ ਮਤਲਬ ਇਸ ਤਰ੍ਹਾਂ ਦੁੱਖ ਦਾ ਨਹੀਂ ਉਹਨਾਂ ਦਾ ਦਿਲ ਕਿ ਯਾਰ ਸਾਡੇ ਨਾਲ ਕੀ ਹੋ ਗਿਆ, ਕਿਉਂਕਿ ਉਹਨਾਂ ਦੀ ਉਹੀ ਲਾਈਫ ਹੈ।
ਹੂੰ ਜੀ ਬਿਲਕੁਲ, ਕਿਉਂਕਿ ਉਹਨਾਂ ਨੇ ਉਹ ਦੁਨੀਆ ਦੇ ਉਹ ਰੰਗ ਨਹੀਂ ਦੇਖੇ ਹੁੰਦੇ।
ਹਾਂ, You are absolutely right. ਹਾਂਜੀ, ਮੈਂ ਹੁਣ ਸਾਰੀ ਜ਼ਿੰਦਗੀ ਦੇਖ ਚੁੱਕਾ, ਸਾਰੇ ਰੰਗ ਢੰਗ ਸਾਰੇ ਦੇਖ ਚੁੱਕਾ ਜ਼ਿੰਦਗੀ ਦੇ, ਤੇ ਹੁਣ ਆ ਕੇ ਜਦੋਂ ਮੈਨੂੰ ਕਿਸੇ ਦਾ ਸਹਾਰਾ ਸਹਾਰਾ ਲੈਣਾ ਪੈਂਦਾ ਤੇ ਮੈਨੂੰ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਕਈ ਵਾਰ ਮਹਿਸੂਸ ਹੁੰਦਾ, ਸ਼ਰਮ ਵੀ ਮਹਿਸੂਸ ਹੁੰਦੀ ਹੈ ਜਾਂ ਇੱਦਾਂ ਹੈਜੀਟੇਸ਼ਨ ਹੁੰਦੀ ਹੈ ਕਿ ਕਿਸੇ ਨੂੰ ਕਹਿਣ ਨੂੰ ਯਾਰ ਕਿ ਮੈਨੂੰ ਉੱਥੇ ਤੱਕ ਸੜਕ ਪਾਰ ਕਰਾ ਦੇ ਜਾਂ ਕਿਸ ਤਰ੍ਹਾਂ ਕਰਕੇ।
ਹੂੰ ਹੂੰ
ਤੇ ਹੁਣ ਜਿੱਥੇ ਤੱਕ ਤੁਹਾਡੀ ਗੱਲ ਹੈ ਕਿ ਕਿੰਨਾ ਕੁ ਹੁੰਦਾ, ਇਹਦਾ ਮੈਂ ਮੈਜਰਮੈਂਟ ਨਹੀਂ ਹੈ, ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਜੀ।
ਹੂੰ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਪਹਿਲਾਂ ਤੁਹਾਡੇ?
ਹਾਂਜੀ। ਪਰਿਵਾਰ ਦੋ ਬੇਟੀਆਂ ਮੇਰੀਆਂ ਮੈਰਿਡ ਹੈਗੀਆਂ ਤੇ ਮੈਂ ਔਰ ਮਿਸਿਸ ਦੋਨੋਂ ਅਸੀਂ ਘਰ 'ਚ।
ਹੂੰ ਹੂੰ ਤੇ ਘਰੋਂ ਸਪੋਰਟ ਪੂਰੀ ਮਿਲਦੀ ਹੈ? ਮਤਲਬ ਘਰੇ ਮਤਲਬ ਕਿ ਕਈ ਵਾਰੀ ਇਦਾਂ ਤਾਂ ਨਹੀਂ ਹੁੰਦਾ ਕਿ ਘਰ ਦੇ ਵੀ ਮਤਲਬ ਦੁਖੀ ਹੋ ਜਾਂਦੇ ਹੋਣਗੇ ਜਾਂ ਕੁਝ ਕਈ ਵਾਰੀ ਜਿਹੜੇ ਆ ਸ਼ਬਦ ਜਿਹੜੇ ਆ ਬੋਲ ਦਿੰਦੇ ਹੋਣਗੇ?
ਹਾਂ ਹਾਂ, they are all ਬਿਲਕੁਲ। ਸਹੀ ਦੱਸਾਂ ਤੇ ਹਜੇ ਤੱਕ ਇਹੋ ਜਿਹਾ ਪਰਮਾਤਮਾ ਨੇ ਦਿਖਾਇਆ ਨਹੀਂ ਮੈਨੂੰ।
ਜੀ।
ਔਰ ਸਮਾਜ ਵਿੱਚ ਤੁਹਾਡੇ ਵਰਗੇ ਬੜੇ ਅੱਛੇ ਪਰਸਨ ਹੈਗੇ ਜਿਹੜੇ ਕਿ ਕਦੀ ਉਹਨਾਂ ਨੇ ਮੈਨੂੰ ਅਹਿਸਾਸ ਹੋਣ ਨਹੀਂ ਦਿੱਤਾ ਕੁਛ।
ਕਿਆ ਬਾਤ।
ਮੈਂ ਇਹ ਚੀਜ਼ ਇਹ ਸਮਝਦਾ ਵਾਂ ਕਿ ਇਨਸਾਨ ਦੀ ਨਾ ਆਪਣੀ ਆਪਣੀ ਖੁਦ ਦੀ ਜਿਹੜੀ ਭਾਸ਼ਾ ਹੈ ਨਾ, ਉਹੀ ਤੁਹਾਨੂੰ ਅੱਗੋਂ ਰਿਐਕਟ ਜੋ ਕੋਈ ਬੰਦਾ ਕਰਦਾ ਉਹਦੇ ਉੱਤੇ ਰਿਐਕਸ਼ਨ ਤੁਹਾਡਾ ਜੋ ਐਕਸ਼ਨ ਹੋਏਗਾ ਉਹਦਾ ਹੀ ਰਿਐਕਸ਼ਨ ਹੋਏਗਾ।
ਹੂੰ ਹੂੰ ਬਿਲਕੁਲ
ਅਗਰ ਤੁਸੀਂ ਕੜਵਾ ਬੋਲਦੇ ਹੋ ਨਾ ਤੇ ਸਾਹਮਣੇ ਵਾਲਾ ਵੀ ਕੜਵਾ ਹੀ ਬੋਲੇਗਾ। ਤੇ ਮੇਰੀ ਨੇਚਰ ਇਦਾਂ ਦੀ ਹੈ ਕਿ ਮੈਂ ਹਰ ਬੰਦੇ ਨਾਲ ਫਰੈਂਡਲੀ ਹੈਗਾ।
ਬਿਲਕੁਲ ਬਿਲਕੁਲ। ਕਿਆ ਬਾਤ ਹੈ। ਸਰ, ਜਦੋਂ ਅੱਖਾਂ ਤੋਂ ਦਿਖਦਾ ਸੀਗਾ ਉਦੋਂ ਲਾਈਫ ਕਿੱਦਾਂ ਦੀ ਲੱਗਦੀ ਸੀ ਤੇ ਅੱਜ ਨਹੀਂ ਦਿਖਦਾ ਤੇ ਅੱਜ ਲਾਈਫ ਕਿੱਦਾਂ ਦੀ ਲੱਗਦੀ ਹੈ?
ਹਾਂਜੀ। ਸਹੀ ਦੱਸਾਂ ਤੇ ਅਗਰ ਮੈਨੂੰ ਪਤਾ ਹੁੰਦਾ ਕਿ ਮੈਂ ਇੰਨੇ ਕੁ ਟਾਈਮ 'ਚ ਮੈਂ ਸਮਝ ਲਓ ਬਲਾਈਂਡ ਵਾਲੇ ਪਾਸੇ ਚਲੇ ਜਾਣਾ ਤੇ ਸ਼ਾਇਦ ਮੈਂ ਬਹੁਤ ਤਰੱਕੀ ਕਰ ਜਾਂਦਾ।
ਹੂੰ
ਅਸੀਂ ਆਲਸਪੁਣਾ ਕਰ ਜਾਂਦੇ, ਇਨਸਾਨ ਦੀ ਫਿਤਰਤ ਹੈਗੀ ਹੈ, ਹੈ ਨਾ।
ਬਿਲਕੁਲ।
ਤੇ ਉਦੋਂ ਮੈਨੂੰ ਇਹ ਜੱਜਮੈਂਟ ਨਹੀਂ ਹੋਈ ਕਿ ਲੈ ਵੀ ਮੈਂ ਇੱਕ ਟਾਈਮ ਇੱਦਾਂ ਹੋ ਜਾਣਾ।
ਹੂੰ
ਤੇ ਉਦੋਂ ਜੋ ਦਿਖਦਾ ਜਿਵੇਂ ਆਮ ਇਨਸਾਨ ਨੂੰ ਲਾਈਫ ਲੀਡ ਕਰ ਰਿਹਾ ਹੁੰਦਾ।
ਇੱਕ ਮਿੰਟ ਸਰ। ਸੋ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੀ singing ਬਾਰੇ, ਗਾਇਕੀ ਬਾਰੇ। ਕਿੱਦਾਂ ਇਹਦਾ ਸ਼ੌਂਕ ਪਿਆ, ਕਿਵੇਂ ਕਿਵੇਂ ਲਾਈਫ ਦੇ ਵਿੱਚ ਜਿਹੜਾ ਪ੍ਰੋਗਰੈਸ ਹੁੰਦੀ ਰਹੀ singing ਨੂੰ ਲੈ ਕੇ?
ਸ਼ੌਂਕ ਦੀ ਜੇ ਗੱਲ ਕਹੀਏ, ਅਗਰ ਆਪਾਂ ਪਹਿਲੇ ਬਜ਼ੁਰਗਾਂ ਦੀ ਗੱਲ, ਮਤਲਬ ਸਾਇੰਟਿਸਟਾਂ ਦੀ ਗੱਲ ਅਗਰ ਮੰਨੀ ਜਾਵੇ ਕਿ ਡੀ ਐਨ ਏ 'ਚ ਕੋਈ ਮਤਲਬ ਸੰਗੀਤ ਹੁੰਦਾ, ਇਹ ਵਾਕਈ ਗੱਲ ਸਹੀ ਹੈ ਕਿ ਮੇਰੇ ਨਾਨਾ ਜੀ ਸੀ ਮਤਲਬ ਸ਼ੌਂਕ ਰੱਖਦੇ ਸੀ ਤੇ ਹਾਰਮੋਨੀਅਮ ਉਹਨਾਂ ਕੋਲ ਮੈਂ ਬਚਪਨ 'ਚ ਲੈ ਆਉਂਦਾ ਸੀ ਤੇ ਆਪੇ ਹੀ ਵਜਾਉਂਦਾ ਰਹਿੰਦਾ ਹੁੰਦਾ ਸੀ।
ਹੂੰ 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 ਹੂੰ
ਸ਼ਾਇਦ it may be possible ਕਿ ਉਹੀ ਮੇਰੇ 'ਚ ਅੰਦਰ ਇੱਕ ਸ਼ੌਂਕ ਹੈਗਾ ਸੀਗਾ ਕਿ ਮੈਂ singing.
ਕਿਆ ਬਾਤ ਹੈ। ਇਹ ਨਾਨਾ ਜੀ ਦਾ ਦਿੱਤਾ ਹੋਇਆ ਹਾਰਮੋਨੀਅਮ?
ਇਹ ਹਾਰਮੋਨੀਅਮ ਹਾਂਜੀ, ਇਹ ਮੇਰੇ ਨਾਨਾ ਜੀ ਦਾ ਹੈ ਦਿੱਤਾ।
ਕਿਆ ਬਾਤ ਹੈ। ਤੇ ਦੋ ਚਾਰ ਲਾਈਨਾਂ ਹੋ ਜਾਈਏ ਤਾਂ ਕਿ ਸਾਡੀ ਆਡੀਅੰਸ ਨੂੰ ਪਤਾ ਲੱਗ ਜਾਏ ਕਿ ਜੇਕਰ ਦਿਲੋਂ ਕੁਝ ਕਰਨਾ ਚਾਹਵੇ ਤੇ ਉਹ ਹਰ ਚੀਜ਼ ਪੋਸੀਬਲ ਹੋ ਸਕਦੀ ਹੈ।
ਕਿਆ ਬਾਤ ਹੈ। ਹਾਂਜੀ, ਕਿਉਂ ਨਹੀਂ, ਕਿਉਂ ਨਹੀਂ, ਕਿਉਂ ਨਹੀਂ, ਬਿਲਕੁਲ।
ਬਿਲਕੁਲ।
ਜਦੋਂ ਹੌਲੀ ਜਿਹੀ ਲੈਣਾ ਮੇਰਾ ਨਾਂ, ਹਾਏ ਹਾਏ ਵੇ ਜਦੋਂ ਹੌਲੀ ਜਿਹੀ ਲੈਂਦਾ ਮੇਰਾ ਨਾਮ, ਮੈਂ ਥਾਂ ਮਰ ਜਾਨੀਆਂ ਵੇ, ਮੈਂ ਥਾਂ ਮਰ ਜਾਨੀਆਂ। ਹਾਏ ਹਾਏ ਵੇ ਜਦੋਂ ਹੌਲੀ ਜਿਹੀ ਲੈਂਦਾ ਮੇਰਾ ਨਾਂ।
ਮਰਦਾਂ ਦੇ ਵਾਅਦੇ ਝੂਠੇ, ਝੂਠਾ ਹੁੰਦਾ ਪਿਆਰ ਵੇ, ਝੂਠਾ ਹੁੰਦਾ ਪਿਆਰ ਵੇ। ਕਰਕੇ ਮੁਹੱਬਤਾਂ ਕੌਲ ਜਾਂਦੇ ਹਾਰ ਵੇ, ਕੀ ਐਤਬਾਰ ਜਦੋਂ ਕਹਿੰਦੀਆਂ ਨੇ ਮੈਨੂੰ ਸਖੀਆਂ, ਮੈਂ ਥਾਂ ਮਰ ਜਾਨੀਆਂ ਵੇ, ਮੈਂ ਥਾਂ ਮਰ ਜਾਨੀਆਂ। ਹਾਏ ਹਾਏ ਵੇ ਜਦੋਂ ਹੌਲੀ ਜਿਹੀ ਲੈਂਦਾ ਮੇਰਾ ਨਾਂ। ਤੋ ਮੈਡਮ, ਇਹ ਪੰਜ ਮੇਰਾ ਪੰਜਾਬੀ song.
ਕਿਆ ਬਾਤ ਹੈ, ਮਤਲਬ ਮਜ਼ਾ ਆ ਗਿਆ ਸੁਣ ਕੇ, ਆਵਾਜ਼ ਬਹੁਤ ਜ਼ਿਆਦਾ ਸੋਹਣੀ ਹੈ ਤੇ ਅਹ, ਮਤਲਬ ਕਿ ਦਿਲ ਖੁਸ਼ ਹੋ ਗਿਆ।
Hey, thank you madam, thank you.
ਮਤਲਬ ਕਿ ਲੱਗਦਾ ਨਹੀਂ ਕਿ ਬਿਨਾਂ ਦੇਖ ਕੇ ਬੰਦਾ ਇੰਨਾ ਸੋਹਣਾ ਇੱਕ ਤਾਂ ਵਜਾ ਵੀ ਲੈਂਦਾ ਤੇ ਤਾਂ ਇੰਨਾ ਸੋਹਣਾ ਗਾ ਵੀ ਲੈਂਦਾ ਹੈ।
ਵਾਹ।